ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁਗੀ ਜੀਵਾਂ ਦਾ ਉਧਾਰ ਕਰਨ ਵਾਸਤੇ ਸਤਿਗੁਰਾਂ ਨੇ ਨਨਕਾਣੇ ਦੇ ਅੰਦਰ ਅਵਤਾਰ ਧਾਰਨ ਕੀਤਾ। ਮਹਾਰਾਜ ਜੀ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਕਰਦੇ। ਜਦੋਂ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਹਿਸਾਬ ਹੋ ਗਿਆ 3 ਮਹੀਨਿਆਂ ਦਾ, ਮਹਾਰਾਜ ਜੀ ਦੇ 321 ਰੁਪਏ ਵਧੇ। ਮਹਾਰਾਜ ਜੀ ਫੇਰ ਮੋਦੀ ਖਾਨਾ ਲੱਗੇ ਕਰਨ। ਸੰਮਤ 1551 ਮਿਤੀ ਹਾੜ ਸੁਦੀ ਸੱਤਵੀਂ ਮਹਾਰਾਜ ਜੀ ਦੇ ਵਿਆਹ ਦਾ ਸਾਹਾ ਲਿਖਿਆ ਆ ਗਿਆ। ਸਾਹਾ ਲਿਖ ਕੇ ਆ ਗਿਆ। ਬੇਬੇ ਨਾਨਕੀ ਨੇ ਆਪਣੇ ਘਰ ਵਧਾਈ ਕੀਤੀ। ਤਲਵੰਡੀ ਪਿਤਾ ਕਾਲੂ ਨੂੰ ਅਤੇ ਅੰਮਾ ਬੀਬੀ ਨੂੰ ਨਿੱਧੇ ਬ੍ਰਾਹਮਣ ਦੇ ਹੱਥ ਕੁੰਗੂ ਨਾਲ ਛਿੜਕ ਕੇ ਖੱਤ ਲਿਖ ਭੇਜਿਆ। ਅਰ ਪਤਾਸੇ 5 ਰੁਪਈਏ ਰੋਕ ਵੀ ਤਲਵੰਡੀ ਕਾਲੂ ਦੇ ਘਰ ਭੇਜ ਦਿੱਤੀ। ਮਹਿਤਾ ਕਲਿਆਣ ਦਾਸ ਦੇ ਘਰ ਆਨੰਦ ਮੰਗਲ ਲੱਗੇ ਹੋਣ ਤੇ ਕਾਲੂ ਆਪਣੇ ਸਹੁਰੇ ਆਦਮੀ ਭੇਜਿਆ। ਉੱਥੇ ਵੀ ਵਧਾਈ ਹੋਈ, ਲੱਗੇ ਭਾਜੀਆਂ ਵੰਡਣ। ਕਾਲੂ ਰਾਏ ਬੁਲਾਰ ਪਾਸ ਗਿਆ, ਜਾ ਕੇ ਆਂਹਦਾ, ਰਾਏ ਜੀ, ਨਾਨਕ ਤੁਹਾਡੇ ਦਾਸ ਦਾ ਵਿਆਹ ਹੈ ਤੇ ਮੈਂ ਸੁਲਤਾਨਪੁਰ ਚਲਾ ਜਾਵਾਂ। ਕਿਉਂ ਇਹ ਪਟਵਾਰੀ ਆ ਰਾਏ ਬੁਲਾਰ ਦਾ, ਛੁੱਟੀ ਲੈ ਕੇ ਜਾਣਾ ਪੈਂਦਾ। ਤੇ ਆਂਹਦਾ ਮੈਂ ਚਲਾ ਜਾਵਾਂ, ਸਾਹਾ ਲਿਖ ਕੇ ਆ ਗਿਆ। ਇਹ ਗੱਲ ਸੁਣ ਕੇ ਰਾਏ ਬੁਲਾਰ ਬੜਾ ਪਰੇਸ਼ਾਨ ਹੋਇਆ, ਤੰਗ ਹੋਇਆ। ਆਂਹਦਾ ਬੜਾ ਗੁੱਸਾ ਆਇਆ ਤੇ ਆਖਦਾ ਹੈ, ਕਾਲੂ, ਤੇਰੀ ਮੱਤ ਨੂੰ ਕੀ ਹੋ ਗਿਆ? ਤੂੰ ਨਾਨਕ ਨੂੰ ਆਪਣਾ ਪੁੱਤਰ ਜਾਣਦਾ, ਉਹ ਤਾਂ ਸਰਬ ਸੰਸਾਰ ਦਾ ਮਾਲਕ ਹੈ, ਤੇ ਮੈਨੂੰ ਤੂੰ ਆਖਦਾ ਤੇਰਾ ਦਾਸ ਹੈ, ਉਹ ਦਾਸ ਨਹੀਂ, ਉਹ ਤਾਂ ਸਾਰੇ ਸੰਸਾਰ ਦਾ ਮਾਲਕ ਹੈ। ਇਹ ਸੁਣ ਕੇ ਕਾਲੂ ਆਂਹਦਾ, ਰਾਏ ਜੀ ਬਖਸ਼ੋ, ਇਹ ਬਾਤ ਮੈਂ ਫਿਰ ਨਹੀਂ ਆਖਾਂਗਾ। ਫਿਰ ਰਾਏ ਨੇ ਆਖਿਆ, ਕਾਲੂ ਤੇਰਾ ਸੁਭਾਅ ਬੜਾ ਖੋਟਾ ਹੈ, ਬੋਲ ਵਿਗਾੜ ਹੈ, ਵੇਖੀਂ ਕੁਝ ਬੋਲ ਕਬੋਲ ਕਰਦਾ ਹੋਵੇਂ। ਮੂਲਾ ਵੀ ਤੇਰਾ ਕੁੜਮ ਹੈ, ਉਹ ਵੀ ਬੜਾ ਸਖਤ ਹੈ, ਦੋਵੇਂ ਤੁਸੀਂ ਇੱਕੋ ਜਿਹੇ ਹੋ ਗਏ, ਮਤ ਕੋਈ ਕੰਮ ਵਿਗਾੜ ਦਿਓ। ਕਾਲੂ ਆਂਹਦਾ, ਰਾਏ ਜੀ ਇੱਕੋ ਇੱਕ ਮੇਰਾ ਪੁੱਤਰ ਹੈ, ਉਹਦਾ ਮੈਂ ਵਿਆਹ ਕਰਨਾ ਹੈ, ਐਸੇ ਆਨੰਦ ਵਿੱਚ ਮੈਂ ਕਿਉਂ ਕਬੋਲ ਬੋਲਾਂ? ਰਾਏ ਨੇ ਆਖਿਆ, ਉਹ ਵੀ ਨਾਨਕ ਹੈ ਤੇ ਤੂੰ ਕਾਲੂ ਹੈ। ਕਾਲੂ ਆਂਹਦਾ, ਰਾਏ ਜੀ ਤੁਸੀਂ ਵੱਡੇ ਹੋ, ਹਰ ਵਕਤ ਦੇ ਹਾਕਮ ਹੋ, ਤੁਸੀਂ ਇਹ ਬਚਨ ਕਿਸ ਤਰ੍ਹਾਂ ਆਖੇ? ਤੁਸੀਂ ਸ਼ੁਭ ਬਚਨ ਆਖੋ। ਪਰਮੇਸ਼ਰ ਦੇ ਪਿਆਰਿਓ। ਰਾਏ ਆਂਹਦਾ, ਭਲਾ ਕਾਲੂ ਜਾ, ਤੈਨੂੰ ਖੁਦਾਏ ਬਖਸ਼ੇਗਾ ਅਤੇ ਮੁਰਾਦ ਸਾਰੀ ਹਾਸਲ ਹੋਵੇਗੀ। ਸੁਲਤਾਨਪੁਰ ਨੂੰ ਜਾ, ਮੇਰਾ ਨਾਨਕ ਜੀ ਨੂੰ ਸਲਾਮ ਆਖੀਂ, ਮੇਰੀ ਤਰਫੋਂ ਨਾਨਕ ਜੀ ਦੇ ਚਰਨਾਂ ਤੇ ਮੱਥਾ ਟੇਕੀਂ, ਬਗਲ ਵਿੱਚ ਲਵੀਂ। ਕਾਲੂ ਰਾਏ ਬੁਲਾਰ ਕੋਲੋਂ ਵਿਦਿਆ ਲੈ ਕੇ ਚੱਲਿਆ। ਸਾਹੇ ਉੱਪਰ ਕੌਣ ਕੌਣ ਗਏ ਨੇ? ਕਾਲੂ, ਲਾਲੂ, ਪਰਸਰਾਮ, ਇੰਦਰ ਸੈਨ, ਫਰੰਦਾ, ਜਗਤ ਮੱਲ, ਲਾਲ ਚੰਦ, ਜਗਤ ਰਾਏ, ਜੱਟ ਮੱਲ, ਹੋਰ ਜਿੰਨੇ ਵੇਦੀ ਆਏ ਸਾਰੇ ਤਿਆਰ ਹੋ ਕੇ। ਮਾਝਿਓਂ ਨਾਨਾ ਵੀ, ਰਾਮਾ ਨਾਨਾ ਵੀ ਆਇਆ। ਹਾੜ ਦੀ ਸੰਗਰਾਂਦ ਚੜ੍ਹੀ, ਤਲਵੰਡੀਓਂ ਚੱਲੇ, ਆ ਪਰਮਾਨੰਦ ਪਲਤੇ ਦੇ ਘਰ ਵੜੇ। ਇਹ ਪਰਮਾਨੰਦ ਪਲਤਾ ਬੇਬੇ ਨਾਨਕੀ ਦਾ ਸਹੁਰਾ ਤੇ ਉਹਨਾਂ ਦੇ ਘਰ ਆ ਗਏ। 5 ਦਿਨ ਸਾਹੇ 'ਚ ਰਹਿੰਦੇ ਸੀ, ਵਿਆਹ ਦਾ ਆਰੰਭ ਕੀਤਾ। ਸੁਲਤਾਨਪੁਰੋਂ ਭਲਕੇ ਭਲੇ ਮਹੂਰਤ ਨਾਲ ਚੱਲੇ, ਜਾ ਸਾਹੇ ਉੱਪਰ ਖੜ੍ਹੇ ਹੋਏ। ਭਾਈ ਜੈ ਰਾਮ ਦੇ ਪਿਤਾ ਪਰਮਾਨੰਦ ਪਲਤੇ ਨੇ ਨਿੱਧੇ ਬ੍ਰਾਹਮਣ ਨੂੰ ਮੂਲੇ ਦੇ ਘਰ ਭੇਜਿਆ ਵੀ ਜਾ ਕੇ ਦੱਸ ਕੇ ਆ। ਤੇ ਨਿੱਧਾ ਬ੍ਰਾਹਮਣ ਜੀ ਤੁਸੀਂ ਜਾਓ, ਮੂਲੇ ਚੋਣੇ ਨੂੰ ਖਬਰ ਕਰਕੇ ਆਓ ਜੋ ਵੇਦੀਆਂ ਦੀ ਜੰਝ ਬਾਗ ਵਿੱਚ ਆਣ ਉਤਰੀ ਹੈ, ਸੋ ਤੁਹਾਨੂੰ ਮਾਲੂਮ ਹੋਵੇ। ਤਾਂ ਮੂਲੇ ਚੋਣੇ ਨੇ ਨਿੱਧੇ ਬ੍ਰਾਹਮਣ ਨੂੰ ਜਾ ਕੇ ਖਬਰ ਕੀਤੀ, ਆਕਰ ਅਸ਼ੀਰਵਾਦ ਆਖੀ, ਆਖਿਓ ਹੇ ਜਜਮਾਨ, ਜੰਝ ਬਾਗ ਵਿੱਚ ਉਤਰ ਆਈ ਹੈ, ਤੁਹਾਨੂੰ ਖਬਰ ਕਰਨ ਵਾਸਤੇ ਭਾਈ ਪਰਮਾਨੰਦ ਨੇ ਤੁਹਾਡੇ ਪਾਸ ਭੇਜਿਆ, ਸੋ ਜਾ ਕੇ ਖਬਰ ਮੂਲੇ ਨੂੰ ਕਰ ਆਓ। ਪਾਂਧੇ ਨੂੰ ਮੂਲੇ ਆਖਿਆ, ਭਲਾ ਪਾਂਧਾ ਜੀ, ਬਹੁਤ ਭਲਾ ਕੀਤਾ। ਮੂਲੇ ਨੇ ਉੱਠ ਕੇ ਆਪਣੇ ਬਰਾਦਰੀ ਦੇ ਸਾਰੇ ਭਰਾ ਰਿਸ਼ਤੇਦਾਰ ਇਕੱਠੇ ਕੀਤੇ। ਅਜਿੱਤੇ ਰੰਧਾਵੇ ਪਾਸ ਜਾ ਕੇ ਆਂਹਦਾ, ਪੱਖੋਕੇ ਗਾਉਂ ਦਾ ਚੌਧਰੀ ਆ ਅਜਿੱਤਾ ਰੰਧਾਵਾ, ਉਹਨਾਂ ਦਾ ਇਹ ਪਟਵਾਰੀ ਆ ਮੂਲਾ ਚੋਣਾ।
ਲੱਗਾ ਆਖਣ, ਚੌਧਰੀ ਜੀ, ਬੇਦੀਆਂ ਦੀ ਜੰਜ ਬਾਗ ਵਿੱਚ ਉਤਰ ਆਈ ਹੈ, ਆਪ ਚੱਲੋ। ਹਿੱਤੇ ਰੰਧਾਵੇ, ਅਜਿੱਤੇ ਦੇ ਪਿਤਾ ਨੇ ਆਖਿਆ, ਜਿੱਤਾ, ਤੂੰ ਮੂਲੇ ਦੇ ਨਾਲ ਜਾ, ਮੇਰਾ ਸਰੀਰ ਬਿਰਧ ਹੈ, ਮੈਂ ਜਾ ਨਹੀਂ ਸਕਦਾ। ਜੋ ਮੂਲਾ ਆਖੇਗਾ ਉਸੇ ਤਰ੍ਹਾਂ ਕਰੀਂ। ਸੁਣ ਮੂਲਾ, ਤੇਰੇ ਨਾਲ ਮੈਂ ਨਹੀਂ ਜਾਂਦਾ, ਪਰ ਮੇਰੀ ਦੇਹ ਵੱਡੀ ਹੈ। ਮੂਲੇ ਆਖਿਆ, ਭਲਾ ਚੌਧਰੀ ਜੀ, ਤੁਹਾਡਾ ਹੁਕਮ ਜੋ ਹੈ ਸੋ ਤੁਸੀਂ ਹੋ। ਫਿਰ ਅਜਿੱਤੇ ਰੰਧਾਵੇ ਆਖਿਆ, ਸੁਣ ਮੂਲਾ, ਤੇਰੇ ਘਰ ਭਲੇ ਬੇਦੀ ਲੋਕ ਢੁੱਕੇ ਨੇ, ਤੂੰ ਕੁਝ ਸ਼ਰਮ ਰੱਖੀਂ, ਉਹਨਾਂ ਦੀ ਸ਼ਰਮ ਰੱਖਣ ਨੂੰ ਲੋਚੀਂ, ਜਿੱਭ ਨੂੰ ਰੋਕ ਕੇ ਰੱਖੀਂ। ਸਾਡਾ ਆਖਿਆ, ਮੈਂ ਸੁਣਦਾ ਵੀ ਕਾਲੂ ਬੇਦੀ ਭੱਟੀਆਂ ਦਾ ਪਟਵਾਰੀ ਹੈ, ਪਰ ਉਹ ਪੁੱਤਰ ਨੂੰ ਬੁਰਾ ਬੋਲਦਾ ਤੇ ਤੂੰ ਵੀ ਜ਼ਬਾਨ ਦਾ ਕੌੜਾ। ਜਿਹੜੇ ਪਰਮਾਨੰਦ ਜੀ ਨੇ, ਉਹ ਭਲੇ ਆਦਮੀ ਸੁਣੀਂਦੇ ਨੇ, ਪਰ ਭਲਾ ਅਸੀਂ ਆਪਣੇ ਵੱਲੋਂ ਅਦਬੀ ਕਰਨਾ। ਮੂਲੇ ਆਖਿਆ, ਭਲਾ ਚੌਧਰੀ ਜੀ, ਜੋ ਤੁਸੀਂ ਆਖੋਗੇ, ਤੁਸੀਂ ਸਾਡੀ ਪੁਸ਼ਤ ਪਨਾਹ ਹੋ, ਇੱਕ ਪਰਮੇਸ਼ਰ ਦੀ ਓਟ ਹੈ ਜਾਂ ਸਾਨੂੰ ਤੁਹਾਡੀ ਓਟ ਹੈ। ਅਜਿੱਤੇ ਰੰਧਾਵੇ ਆਖਿਆ, ਭਲਾ ਮੂਲਾ, ਅਸਾਂ ਨੂੰ ਤੁਹਾਨੂੰ ਦੋਵਾਂ ਨੂੰ ਸੱਚੇ ਪਰਮੇਸ਼ਰ ਦੀ ਓਟ ਹੈ, ਉਸੇ ਦਾ ਆਸਰਾ ਰੱਖੋ ਤੇ ਜਾ ਕਰ ਜੰਜ ਦਾ ਅੱਗਾ ਲਓ। ਭਾਈ ਮੂਲੇ ਨਿਧੇ ਬ੍ਰਾਹਮਣ ਨੂੰ ਅੱਗੋਂ ਤੋਰ ਦਿੱਤਾ ਤੇ ਆਪ ਸਭ ਪੰਚ ਪਰਮੇਸ਼ਰ ਨਾਲ ਲੈ ਕੇ ਜੰਜ ਦਾ ਅੱਗਾ ਲੈਣ ਵਾਸਤੇ ਸਿਧਾਰੇ। ਅਜਿੱਤੇ ਨਾਲ, ਅਜਿੱਤਾ ਵੀ ਨਾਲ ਆਇਆ, ਬਟੇਰੀ ਦਾ ਸਮਾਨ ਉਹ ਵੀ ਨਾਲ ਲੈ ਕੇ ਆਏ। ਜੰਜ ਦਾ ਭਲਾ ਆਦਰ ਭਾਉ ਕੀਤਾ, ਭਲੀ ਪ੍ਰਕਾਰ ਵਾਜੇ ਵੱਜਦੇ, ਵੱਡਾ ਉਤਸ਼ਾਹ ਹੋਇਆ। ਗਊਆਂ ਦੇ ਆਉਣ ਵੇਲੇ ਸ਼ਾਮ ਨੂੰ ਜੰਜ ਸ਼ਹਿਰ ਵਿੱਚ ਆਈ। ਇੱਕ ਪਾਸੇ ਕਾਲੂ, ਦੂਜੇ ਪਾਸੇ ਜੈ ਰਾਮ ਦਾ ਪਿਤਾ, ਟਕੇ ਪੈਸੇ ਰੁਪਈਏ ਸੁੱਟਦੇ ਵਰਖਾ ਕਰਦੇ ਕਰਦੇ ਡੇਰੇ ਆ ਗਏ, ਜਿੱਥੇ ਜੰਜ ਦਾ ਉਤਾਰਾ ਕੀਤਾ ਸੀ। ਦੂਲ੍ਹੇ ਨੂੰ ਦੇਖ ਕੇ ਨਰ ਨਾਰੀ ਬੜੇ ਪ੍ਰਸੰਨ ਹੋਏ, ਮੂਲੇ ਦੇ ਭਾਗਾਂ ਦੀ ਸਰੌਤਾ ਕਰਦੇ। ਦੇਵੀ ਦੇਵਤਿਆਂ ਸਮੇਤ ਨਰ ਨਾਰੀ ਬੜੇ ਪ੍ਰਸੰਨ ਹੋਏ। ਇੰਦਰ, ਬ੍ਰਹਮਾ, ਵਿਸ਼ਨੂੰ, ਸ਼ਿਵ ਆਪਣੀਆਂ ਸ਼ਕਤੀਆਂ ਨਾਲ ਲੈ ਕੇ ਬਾਬੇ ਜੀ ਦਾ ਵਿਆਹ ਵੇਖਣ ਆਏ। ਲਕਸ਼ਮੀ ਜੀ, ਪਾਰਬਤੀ ਜੀ, ਇੰਦਰਾਣੀ, ਬ੍ਰਾਹਮਣੀ ਹੱਥ ਵਿੱਚ ਆਰਤੀ ਲੈ ਕੇ, ਪੂਜਾ ਦਾ ਸਮਾਨ ਲੈ ਕੇ ਬਾਬੇ ਦੇ ਵਿਆਹ ਦੇ ਗੀਤ ਗਾਉਂਦੀਆਂ। ਜਦੋਂ ਮੂਲੇ ਦੇ ਘਰ ਢੁਕਾਓ ਹੋਇਆ, ਉਸ ਸਮੇਂ ਨਾਨਕ ਨਿਰੰਕਾਰੀ ਜੀ ਦੀ ਆਰਤੀ ਕਰੀ। ਗੁਰੂ ਨਾਨਕ ਜੀ ਨਾਮ ਜੀ ਦਾ ਨਾਮ ਲੈ ਲੈ ਕੇ ਗੀਤ ਗਾਉਂਦੀਆਂ।
ਤੇ ਬ੍ਰਹਮਾ ਲੱਗਾ ਉਸਤਤੀ ਕਰਨ ਗਣਾਂ ਦੇ ਸਮੇਤ, ਸ਼ਿਵ ਜੀ ਮੁਕਟ ਲੈ ਕਰ ਅਤੇ ਗਣ ਗੰਧਰਵ ਸਾਰੇ ਮਿਲ ਕੇ ਮੰਗਲਾਚਾਰ ਲੱਗੇ ਗਾਉਣ। ਸਾਰੇ ਸਨਕਾਦਿਕ ਸਿਹਰੇ ਲੈ ਕੇ ਆਏ। ਸਭ ਦੇਵੀ ਦੇਵਤੇ ਤੰਬੋਲ ਦੇ ਕੇ ਜੈ ਜੈਕਾਰ ਲੱਗੇ ਕਰਨ। ਨੌ ਨਾਥ 84 ਸਿੱਧ ਸਾਰੇ ਭੇਟਾ ਲੈ ਕੇ ਆਏ। ਹਾੜ ਸ਼ੁਕਲਾ ਪੱਖ ਦੀ ਸੱਤਵੀਂ ਨੂੰ ਅੰਮ੍ਰਿਤ ਵੇਲੇ ਬਾਬੇ ਨਾਨਕ ਜੀ ਦਾ ਵਿਆਹ ਹੋਇਆ। ਸੁਲੱਖਣੀ ਜੀ ਨੂੰ ਇਸ਼ਨਾਨ ਕਰਾ ਕੇ, ਨਵੇਂ ਬਸਤਰ ਪਹਿਨਾ ਕੇ, ਖਾਰਿਆਂ ਪਰ ਬਾਬੇ ਨਾਨਕ ਜੀ ਦੇ ਪਾਸ ਲਿਆ ਕੇ ਬਿਠਾਇਆ। ਬਜੰਤਰ ਵੱਜਦੇ, ਜੈ ਜੈਕਾਰ ਹੋ ਰਹੀ। ਪੰਜ ਘੜੀਆਂ ਰਾਤ ਰਹਿੰਦੀ, ਲਾਵਾਂ ਲੱਗੀਆਂ ਮਿਲਣ। ਰਾਗ ਸੂਹੀ ਮਹੱਲਾ ਪਹਿਲਾ, ਸ਼੍ਰੀ ਮੁਖ ਬਾਕ। ਰਾਮ ਪਹਿਲੜੀ ਲਾਉ, ਸਤਿਗੁਰ ਸਤਿਯੁਗ ਸਾਜਿਆ ਬਲਰਾਮ ਜੀਓ। ਤ੍ਰੈਗੁਣ ਵਿਸਥਾਰ ਅਨਹਦ ਵਾਜਿਆ ਬਲਰਾਮ ਜੀਓ। ਵਜਾਇਆ ਅਨਹਦ ਸਮੁੰਦ ਮਥਿਆ ਲੱਛ ਕੌਲਾ ਨਿਕਲੀ, 33 ਕਰੋੜ ਛੋੜ ਕੇ ਆਏ ਠਾਕੁਰ ਕਉ ਮਿਲੀ। ਵਿਆਹ ਠਾਕੁਰ ਚਰਨ ਲਾਈ ਓੜ ਭਗਤ ਨਿਬਾਹੀਆ। ਅਰਦਾਸ ਨਾਨਕ ਲਾਉ ਪਹਿਲੀ, ਭਲਾ ਸਤਯੁਗ ਸਤਿਗੁਰ ਸਾਜਿਆ। ਰਾਮ ਦੂਸਰੀ ਲਾਉ ਤੇਤਾ ਜੁਗ ਅਵਰਤਾਇਆ ਬਲਰਾਮ ਜੀਓ। ਧੰਨ ਧੰਨ ਸੰਤ ਪਿਆਰੇ ਜਿਨ ਹਰ ਨਾਮ ਧਿਆਇਆ ਬਲਰਾਮ ਜੀਓ। ਸੰਤ ਜਪਤੇ ਨਾਮ ਹਰ ਕਾ ਮਿਲੇ ਰਾਮ ਪਿਆਰਿਆ। ਗੰਡੀਵ ਧਨਖ ਰਘਪਤ ਚੜ੍ਹਾਇਆ, ਪਰਸ ਰਾਮ ਕਾ ਬਲਿਹਾਰਿਆ। ਵਿਆਹ ਸੀਤਾ ਗ੍ਰਹਿ ਮਹਿ ਆਣੀ, ਓੜ ਭਗਤ ਨਿਬਾਹੀਆ। ਅਰਦਾਸ ਨਾਨਕ ਲਾਉ ਦੂਜੀ, ਸੀਤਾ ਰਾਮ ਵਿਆਹੀਆ। ਰਾਮ ਤੀਜੀ ਲਾਉ ਜੁਗ ਜੁਗ ਦੁਆਪਰ ਵਰਤਾਇਆ ਬਲਰਾਮ ਜੀਓ। ਸਰਬ ਸਖੀਆਂ ਸਹਿਜ ਸੇਤੀ ਰੁਕਮਨੀ ਮੰਗਲ ਗਾਇਆ ਬਲਰਾਮ ਜੀਓ। ਰੁਕਮਨੀ ਮੰਗਲ ਗਾਇਆ ਸਹਿਜ ਸੇਤੀ, ਸਸਪਾਲ ਰਾਜਾ ਮਾਰਿਆ ਬਲਰਾਮ ਜੀਓ। ਬਚਨ ਪੂਰੇ ਦੋਸ ਧਰਿਆ, ਚੱਕਰ ਸੰਖ ਬਿਦਾਰਿਆ। ਵਿਆਹ ਰੁਕਮਨੀ ਗ੍ਰਹਿ ਮਹਿ ਆਣੀ, ਓੜ ਭਗਤ ਨਿਬਾਹੀਆ। ਅਰਦਾਸ ਨਾਨਕ ਲਾਉ ਤੀਜੀ, ਰੁਕਮਨੀ ਕ੍ਰਿਸ਼ਨ ਜੀ ਵਰ ਪਾਇਆ। ਰਾਮ ਚੌਥੀ ਲਾਉ ਕਰਤੇ ਕਲਯੁਗ ਪ੍ਰਗਟਾਇਆ ਬਲਰਾਮ ਜੀਓ। ਜਿਨ੍ਹਾਂ ਹਰ ਸਿਉ ਪ੍ਰੀਤ ਨਾਹੀ ਤੇ ਸੰਗ ਭਰਮੇ ਮਾਇਆ ਬਲਰਾਮ ਜੀਓ। ਮਾਇਆ ਤੇ ਲਾਗੇ ਭਰਮ ਜਾਗੇ ਸਗਲ ਵਜੋ ਜਿਨ ਘਾਟਿਆ। ਨਾਮਦਾਨ ਇਸ਼ਨਾਨ ਨਹੀਂ ਕੀਆ, ਜਮ ਕਾ ਪੰਥ ਨਹੀਂ ਕਾਟਿਆ। ਨਿਹਕਲੰਕੀ ਆਪ ਹੋਆ, ਛਪੈ ਨਾਹਿ ਛਪਾਇਆ। ਅਰਦਾਸ ਨਾਨਕ ਲਾਉ ਚੌਥੀ, ਪ੍ਰਭ ਸਭਨਾ ਮਾਹਿ ਸਮਾਇਆ। ਇਸ ਤਰ੍ਹਾਂ ਚਾਰ ਲਾਵਾਂ ਦੇ ਪਾਠ ਹੋਏ, ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਹੋਇਆ, ਵੱਡਾ ਰਸ ਰਿਹਾ। ਬਾਲੇ ਆਖਿਆ, ਸੁਣੋ ਗੁਰੂ ਜੀ, ਜੋ ਗੱਲ ਮੈਂ ਆਖਦਾ ਨਾ, ਮੈਂ ਆਪਣੇ ਅੱਖਾਂ ਨਾਲ ਵੇਖੀ ਹੈ, ਉਹੀ ਆਖਦਾ, ਸੁਣੀਆਂ ਗੱਲਾਂ ਮੈਂ ਨਹੀਂ ਆਖਦਾ। ਤਾਂ ਗੁਰੂ ਅੰਗਦ ਸਾਹਿਬ ਜੀ ਬਾਜੀਆਂ ਗੱਲਾਂ ਸੁਣ ਕੇ ਰੰਗ ਵਿੱਚ ਬੈਰਾਗ ਕਰਦੇ ਰਹੇ। ਲਾਵਾਂ ਦਾ ਵੇਲਾ ਹੋਇਆ, ਉਸ ਵੇਲੇ ਬਾਬੇ ਨਾਨਕ ਆਖਿਆ, ਭਾਈ ਬਾਲਾ, ਤੂੰ ਮੇਰੇ ਕੋਲ ਰਵੀਂ। ਮੈਂ ਆਖਿਆ, ਭਲਾ ਗੁਰੂ ਜੀ, ਮੈਂ ਤੁਹਾਡੇ ਪਾਸ ਹੀ ਹਾਂ। ਸੁਣੋ ਗੁਰੂ ਜੀ, ਜੋ ਕੁਝ ਗੁੱਝਾ ਖਰਚ ਗੁਰੂ ਨਾਨਕ ਜੀ ਦਾ ਸੀ, ਉਹ ਮੇਰੇ ਕੋਲ ਹੀ ਸੀ। ਗੁਰੂ ਨਾਨਕ ਜੀ ਦੇ ਵਿਆਹ ਦਾ ਦੋਨਾਂ ਪਾਸੋਂ ਭਲਾ ਰਸ ਰਿਹਾ। 3 ਦਿਨ ਜੰਜ ਰਹੀ, ਚੌਥੇ ਦਿਨ ਜੰਜ ਵਿਦਿਆ ਹੋਈ। ਗੁਰੂ ਨਾਨਕ ਜੀ ਡੋਲੀ ਲੈ ਕੇ ਸੁਲਤਾਨਪੁਰ ਆਣ ਵੜੇ ਤਾਂ ਕਾਲੂ ਤੇ ਲਾਲੂ ਦੋਵੇਂ ਭਾਈ ਆਖਣ ਲੱਗੇ, ਭਾਈ ਲੜਕਾ ਤੇ ਵਹੁਟੀ ਆਪਣੇ ਘਰ ਤਲਵੰਡੀ ਨੂੰ ਚੱਲਣ, ਨਾਨਕੀ ਜੀ ਜੈ ਰਾਮ ਆਖਣ ਜੋ ਇੱਥੇ ਰਹਿਣ। ਉਹ ਆਂਹਦੇ, ਅਸੀਂ ਤਾਂ ਨਹੀਂ ਤਲਵੰਡੀ ਭੇਜਣਾ। ਤੇ ਕਾਲੂ ਤੇ ਲਾਲੂ ਆਖਣ, ਅਸੀਂ ਤਲਵੰਡੀ ਲੈ ਕੇ ਜਾਣਾ। ਉੱਥੇ ਝਗੜਾ ਕੀਤਾ। ਜਦੋਂ ਅਗਲਾ ਦਿਨ ਹੋਇਆ, ਪਰਮਾਨੰਦ ਆਂਹਦਾ, ਸੁਣ ਮੂਲ ਚੰਦ, ਇਹ ਹੋਣਾ ਪਹਿਲੀ ਵਾਰੀ ਲੜਕੇ ਦੀ ਮਾਂ ਦੀ ਮੁਰਾਦ, ਇਹ ਹੁਣ ਆਪਣੇ ਘਰ ਨੂੰ ਜਾਣ, ਫੇਰ ਆ ਕੇ ਇੱਥੇ ਹੀ ਰਹਿਣਾ, ਕਿਉਂ ਇੱਥੇ ਕਿਰਤ ਮੋਦੀ ਖਾਨੇ ਦੀ ਇੱਥੇ ਕਰਨੀ, ਇਹਨਾਂ ਦਾ ਉੱਥੇ ਰਹਿਣਾ ਨਹੀਂ ਬਣਦਾ। ਡੋਲੀ ਘਰ ਲੈ ਜਾਣ ਦਿਓ। ਗੁਰੂ ਨਾਨਕ ਜੀ ਤੇ ਮਾਤਾ ਚੋਣੀ ਦੀ ਡੋਲੀ ਤਲਵੰਡੀ ਲੈ ਗਏ ਤੇ ਗੁਰੂ ਨਾਨਕ ਜੀ ਤਲਵੰਡੀ ਨੂੰ ਚਲੇ ਗਏ। ਗੁਰੂ ਨਾਨਕ ਜੀ ਆਂਹਦੇ, ਭਾਈ ਬਾਲਾ, ਸਾਡੇ ਆਉਂਦਿਆਂ ਤੱਕ ਤੁਸੀਂ ਕੰਮ ਚਲਾਉਣਾ। ਅੱਗੋਂ ਬਾਲਾ ਆਂਹਦਾ, ਗੁਰੂ ਜੀ, ਮੈਂ ਤਾਂ ਜੱਟ ਆਂ, ਮੈਥੋਂ ਕੰਮ ਮੋਦੀ ਖਾਨੇ ਦਾ ਕਿਵੇਂ ਚੱਲੇਗਾ? ਗੁਰੂ ਜੀ ਆਂਹਦੇ, ਭਾਈ ਬਾਲਾ, ਇਹ ਕੰਮ ਕਰਤਾਰ ਨੇ ਚਲਾਉਣਾ, ਪਰ ਤੁਸੀਂ ਵਿੱਚ ਖੜ੍ਹੇ ਰਹਿਣਾ, ਇੱਕ ਮਹੀਨੇ ਨੂੰ ਅਸੀਂ ਵਾਪਸ ਜ਼ਰੂਰ ਆ ਜਾਵਾਂਗੇ। ਬਾਲੇ ਆਖਿਆ, ਭਲਾ ਗੁਰੂ ਜੀ, ਜਿਵੇਂ ਤੁਹਾਡੀ ਰਜ਼ਾ ਏ ਉਵੇਂ ਕਰੋ। ਗੁਰੂ ਜੀ, ਜੋ ਕੁਝ ਤੁਸੀਂ ਆਖੋਗੇ ਉਹੀ ਮੈਂ ਕਰਾਂਗਾ। ਗੁਰੂ ਨਾਨਕ ਜੀ ਤਲਵੰਡੀ ਗਏ। ਬਾਲੇ ਆਖਿਆ, ਸੁਣੋ ਗੁਰੂ ਜੀ, ਉੱਥੋਂ ਦੀ ਖਬਰ ਮੈਨੂੰ ਕੋਈ ਨਹੀਂ। ਇਹ ਸਾਰੀਆਂ ਸਾਖੀਆਂ ਭਾਈ ਬਾਲਾ ਗੁਰੂ ਅੰਗਦ ਸਾਹਿਬ ਜੀ ਨੂੰ ਸੁਣਾਉਂਦਾ, ਬਾਬਾ ਬੁੱਢਾ ਜੀ ਤੋਂ ਲੈ ਕੇ ਸਾਰੀਆਂ ਸੰਗਤਾਂ ਸਰਵਣ ਕਰਦੀਆਂ। ਭਾਈ ਬਾਲਾ ਆਂਹਦਾ, ਜਦੋਂ ਮਹਾਰਾਜ ਜੀ ਤਲਵੰਡੀ ਚਲੇ ਗਏ ਤੇ ਮੈਂ ਸੁਲਤਾਨਪੁਰ ਰਿਹਾ, ਉੱਥੇ ਤਲਵੰਡੀ ਦੀ ਮੈਨੂੰ ਕੋਈ ਖਬਰ ਨਹੀਂ। ਜੋ ਦੇਖਾ ਗੁਰੂ ਨਾਨਕ ਜੀ ਤਲਵੰਡੀ ਵਿੱਚ ਕਿਆ ਕਿਆ ਚੋਜ ਕੀਤੇ।
ਗੁਰੂ ਨਾਨਕ ਜੀ ਇੱਕ ਮਹੀਨਾ ਤਲਵੰਡੀ ਰਹੇ। ਮਹੀਨੇ ਪਿੱਛੋਂ ਸੁਲਤਾਨਪੁਰ ਆਣ ਵੜੇ। ਫੇਰ ਗੁਰੂ ਨਾਨਕ ਜੀ ਭੈਣ ਨਾਨਕੀ ਜੀ ਨੂੰ ਅਤੇ ਜੈ ਰਾਮ ਨੂੰ ਮਿਲੇ। ਮਾਤਾ ਚੋਣੀ ਜੀ ਵੀ ਆ ਕੇ ਨਨਾਣ ਦੇ ਪੈਰੀਂ ਪੈਣਾ ਕੀਤਾ। ਅੱਗੋਂ ਬੇਬੇ ਨਾਨਕੀ ਆਂਹਦੀ, ਠੰਡੜੀ ਠਰੀ ਹੋਵੇਂ। ਅਗਲੇ ਦਿਨ ਗੁਰੂ ਨਾਨਕ ਜੀ ਮੋਦੀ ਖਾਨੇ ਆਣ ਬੈਠੇ। ਮਾਤਾ ਚੋਣੀ ਜੀ ਪੇਕੇ ਚਲੀ ਗਈ। ਮੂਲਾ ਚੋਣਾ ਆ ਕੇ ਆਪਣੇ ਘਰ ਲੈ ਗਿਆ। ਗੁਰੂ ਨਾਨਕ ਜੀ ਮੋਦੀ ਖਾਨੇ ਜਾ ਕੇ ਲੱਗੇ ਕੰਮ ਚਲਾਉਣ। ਬਾਬਾ ਨਾਨਕ ਜੀ ਗੱਦੀ ਪਰ ਤੱਕੜੀ ਪਕੜ ਕਰ ਬੈਠੇ, ਜੋ ਕੋਈ ਕੁਝ ਆ ਕੇ ਮੰਗੇ ਸੋ ਬਾਬਾ ਜੀ ਦਿੰਦੇ ਜਾਣ। ਬਾਲਾ ਲਿਆ ਕੇ ਪਕੜਾਵੇ, ਬਾਬਾ ਜੀ ਤੋਲ ਤੋਲ ਕਰ ਦਿੰਦੇ ਜਾਣ। ਜੋ ਚਾਲ ਕਦੀਮੀ ਸੀ ਸੋਈ ਬਾਬਾ ਜੀ ਦੀ ਰਹੀ। ਲੋਕ ਦੇਖ ਕੇ ਇਹੋ ਆਖਣ, ਭਾਈ ਮੋਦੀ ਖਾਨਾ ਨਵਾਬ ਦਾ ਕਰਦਾ, ਦੌਲਤ ਨਵਾਬ ਦੀ ਲੁਟਾਉਂਦਾ, ਤੇ ਨਵਾਬ ਨੂੰ ਜਾ ਕੇ ਫਿਰ ਚੁਗਲੀ ਕਰਨ, ਤੇਰਾ ਮੋਦੀ ਖਾਨਾ ਬੜਾ ਫਕੀਰਾਂ ਨੂੰ ਲੁਟਾਉਂਦਾ। ਕੋਈ ਆਖਣ ਇਹਦੇ ਪਾਸ ਪਾਰਸ ਹੈ, ਪੁੰਨ ਵਸਤੂ ਹੈ, ਉਹੀ ਪੁੰਨ ਦੀ ਦੇਹ ਧਾਰ ਬੈਠਾ। ਐਸੀਆਂ ਬਾਤਾਂ ਸੁਣ ਕੇ ਕਾਲੂ ਕੀ ਮੂਲਾ ਉਹਦੇ ਤੋਂ ਵੀ ਵੱਧ ਨਿਕਲਿਆ। ਕੋਈ ਕਾਲ ਬੇਬੇ ਨਾਨਕੀ ਜੀ ਦੇ ਘਰ ਵਿੱਚ ਰਹੇ। ਫਿਰ ਬਾਬਾ ਜੀ ਨੇ ਆਪਣੇ ਘਰ ਵਾਸਤੇ ਸਾਰੀਆਂ ਚੀਜ਼ਾਂ ਜਿਹੜੀਆਂ ਘਰ ਦੇ ਵਿੱਚ ਚਾਹੀਦੀਆਂ ਸੀ ਮੰਗਾ ਕੇ ਰੱਖਤੀਆਂ। ਬਸਤਰ, ਭੂਖਣ ਨਵੇਂ ਰੋਜ਼ ਬਣਾ ਕੇ ਘਰ 'ਚ ਦੇਣ, ਹੋਰ ਸਰਬ ਪ੍ਰਕਾਰ ਦੇ ਸੁੱਖ ਤਿਆਰ ਕਰਕੇ ਦਿੰਦੇ ਰਹਿਣ, ਕਬੀਲੇ ਨਾਲ ਮੋਹ ਥੋੜ੍ਹਾ ਕਰਨ। ਇਸ ਵਾਸਤੇ ਮਾਤਾ ਸੁਲੱਖਣੀ ਜੀ ਜਦੋਂ ਬੇਬੇ ਨਾਨਕੀ ਜੀ ਪਾਸ ਜਾਵੇ ਤੇ ਗੁੱਸੇ ਰਵੇ। ਬੇਬੇ ਜੀ ਵੀ ਛੋਟੀ ਭਰਜਾਈ ਜਾਣ ਕੇ ਬਹੁਤ ਭਾਰੀ ਖੁਸ਼ਾਮਦ ਕਰਦੀ ਰਹੇ। ਮਾਤਾ ਚੋਣੀ ਮੂਲੇ ਦੀ ਧੀ, ਇਸੇ ਵਾਸਤੇ ਸੁਲੱਖਣੀ ਜੀ ਨੂੰ ਚੋਣੀ ਦਾ ਨਾਮ ਵੀ ਆਖਦੇ, ਚੋਣੀ ਦੇ ਨਾਮ ਨਾਲ ਵੀ ਪੁਕਾਰਦੇ। ਬੇਬੇ ਨਾਨਕੀ ਨਾਲ ਚੋਣੀ ਛਿੱਥੀ ਹੁੰਦੀ ਰਵੇ। ਗੁਰੂ ਜੀ ਦੀ ਖੁਸ਼ੀ ਆਉਣ ਤੇ ਘਰ ਆਉਣ, ਦਿਲ ਨਾ ਕਰੇ ਤੇ ਨਾ ਆਉਣ। ਆਪਣੇ ਘਰ ਕਈ ਕਈ ਦਿਨ ਗੁਜ਼ਰ ਜਾਣ। ਘਰ ਵੜਿਆਂ ਨੂੰ ਮਹਾਰਾਜ ਜੀ ਦਾ ਸਹੁਰਾ ਘਰੇ ਧੀ ਨੂੰ ਮਿਲਣ ਆਵੇ। ਅੱਗੋਂ ਮਾਤਾ ਚੋਣੀ ਆਖੇ, ਮੈਨੂੰ ਕਿੱਥੇ ਦੇ ਦਿੱਤਾ ਜੇ, ਉਹਦਾ ਘਰ ਹੀ ਨਹੀਂ ਆਉਂਦਾ, ਮੇਰੇ ਨਾਲ ਬੋਲਦਾ ਨਹੀਂ। ਮੂਲਾ ਜੈ ਰਾਮ ਪਾਸ ਆ ਕੇ ਬੜਾ ਗੁੱਸਾ ਕਰਕੇ ਉੱਚੀ ਬੋਲੇ, ਆਖੇ, ਤੁਸੀਂ ਮੇਰੀ ਬੇਟੀ ਨੂੰ ਰੋੜ੍ਹ ਦਿੱਤਾ, ਨਾਨਕ ਜੀ ਨੂੰ ਆਖੋ, ਅਵੇ ਤੂੰ ਕੀ ਕਰਦਾ? ਗੁਰੂ ਨਾਨਕ ਜੀ ਅੱਗੋਂ ਬੋਲਣ ਨਾ, ਉਹ ਝੱਖ ਝੱਖ ਕੇ ਉੱਠ ਜਾਣ, ਝੱਖ ਮਾਰ ਕੇ ਬੋਲ ਬਾਲ ਕੇ ਘਰੇ ਚਲੇ ਜਾਵੇ ਮੂਲਾ।
ਹੁਣ ਮੂਲੇ ਦੇ ਘਰ ਵਾਲੀ ਚੰਦੋ ਰਾਣੀ, ਗੁਰੂ ਨਾਨਕ ਸਾਹਿਬ ਜੀ ਦੀ ਸੱਸ ਦਾ ਨਾਂ ਹੈ ਚੰਦੋ ਰਾਣੀ। ਇਹ ਚੰਦੋ ਰਾਣੀ ਮਹੀਨੇ 2 ਮਹੀਨੇ ਆ ਕੇ ਤੇ ਲੜ ਜਾਵੇ। ਇੱਕ ਦਿਨ ਚੰਦੋ ਰਾਣੀ ਬੇਬੇ ਨਾਨਕੀ ਜੀ ਪਾਸ ਆਈ, ਆ ਕੇ ਨਾਨਕੀ ਨਾਲ ਲੜਨ ਲੱਗੀ। ਆਂਹਦੀ, ਕਿਉਂ ਅਜਿਹੀਆਂ ਹਕੂਮਤਾਂ ਕਰਨ ਲੱਗੇ ਹੋ? ਤੁਹਾਨੂੰ ਪਰਮੇਸ਼ਰ ਦਾ ਡਰ ਨਹੀਂ? ਭਰਾ ਨੂੰ ਇਹ ਨਹੀਂ ਸਮਝਾਉਂਦੀ, ਭਰਜਾਈ ਨੂੰ ਨਹੀਂ ਇਹ ਕਹਿ ਕੇ ਗਿਣਤੀ, ਅਤੇ ਨਾ ਭਣਵਈਆ ਸਾਲੇ ਨੂੰ ਸਮਝਾਉਂਦਾ ਵੀ ਤੁਹਾਡੇ ਜੀਅ ਵਿੱਚ ਕਿਆ ਆਇਆ। ਤੁਸੀਂ ਆਖੋ। ਬੇਬੇ ਨਾਨਕੀ ਆਂਹਦੀ, ਸੁਣ ਮਾਸੀ ਜੀ, ਭਰਾ ਨੂੰ ਸਮਝਾਈਏ ਕਿਆ? ਕਿਆ ਸਮਝਾਵਾਂ? ਭਰਾ ਮੇਰਾ ਚੋਰੀ ਨਹੀਂ ਕਰਦਾ, ਜੁਆਰੀਆ ਨਹੀਂ, ਯਾਰੀ ਨਹੀਂ ਕਰਦਾ, ਹੋਰ ਕੋਈ ਬੁਰਾ ਕੰਮ ਨਹੀਂ ਕਰਦਾ, ਕਿਸ ਕੰਮੋਂ ਉਹਨੂੰ ਸਮਝਾਵਾਂ? ਆਪਣੀ ਕਮਾਈ ਵਿੱਚੋਂ ਨੰਗੇ ਭੁੱਖੇ ਨੂੰ ਵੰਡ ਖਵਾਉਂਦਾ ਹੈ, ਦਾਨ ਪੁੰਨ ਕਰਦਾ ਹੈ, ਇਹਨਾਂ ਕੰਮਾਂ ਤੋਂ ਵਰਜਣਾ ਭਲਾ ਨਹੀਂ। ਮਾਸੀ ਜੀ, ਤੁਸੀਂ ਉਲਾਹਮੇ ਤਾਂ ਦਿਓ ਜੇ ਤੁਹਾਡੀ ਧੀ ਨੰਗੀ ਭੁੱਖੀ ਰਹਿੰਦੀ ਹੋਵੇ। ਕੱਪੜਾ ਗਹਿਣਾ ਚੰਗਾ ਖਾਣਾ ਨਿੱਤ ਨਵਾਂ ਤੇਰੀ ਬੇਟੀ ਨੂੰ ਬਣਦਾ ਰਹਿੰਦਾ, ਤੇ ਫਿਰ ਚੰਗਿਆਂ ਭਲਿਆਂ ਖਾਂਦਿਆਂ ਪੀਂਦਿਆਂ ਜੇ ਸਾਨੂੰ ਖੁਆਰ ਕਰੋ, ਫਿਰ ਤੁਹਾਡੀ ਮਰਜ਼ੀ, ਤੁਸੀਂ ਜਾਣੋ। ਸਾਡਾ ਮੂੰਹ ਸਵਾਦ ਨਹੀਂ ਦਿੰਦਾ ਜੋ ਇਸ ਮੂੰਹ ਅਸੀਂ ਤੁਹਾਨੂੰ ਕੁਝ ਆਖੀਏ। ਗਹਿਣੇ ਦੀ ਜਗ੍ਹਾ ਗਹਿਣਾ, ਰੋਟੀ ਕੱਪੜੇ ਦੀ ਕੋਈ ਪਰਵਾਹ ਨਹੀਂ। ਮੈਂ ਵੀ ਅਸਤ ਅਸਤ ਪਈ ਕਰਦੀ ਆਂ। ਭਾਬੀ ਬਿਨਾਂ ਮੈਂ ਹੋਰ ਇਹਨੂੰ ਮੂੰਹੋਂ ਕਦੀ ਸੱਦਿਆ ਨਹੀਂ, ਤੇ ਤੁਸੀਂ ਸਾਨੂੰ ਖੱਤਰੀ ਦੇ ਪੁੱਤਰ ਨੂੰ ਅਣਹੱਕ ਬੇਨਹੱਕ ਖੁਆਰ ਕਰੋ, ਫਿਰ ਸਾਡੇ ਕਿਆ ਵੱਸ ਹੈ, ਤੁਸੀਂ ਜਾਣੋ, ਤੁਹਾਡੀ ਖੁਸ਼ੀ ਆਵੇ, ਤੁਹਾਨੂੰ ਕੁਝ ਨਹੀਂ ਆਖਦੇ। ਇੰਨੀਆਂ ਬਾਤਾਂ ਸੁਣ ਕੇ ਚੰਦੋ ਰਾਣੀ ਚੁੱਪ ਕਰਕੇ ਸ਼ਰਮਿੰਦੀ ਹੋ ਕੇ ਉੱਠ ਗਈ। ਚੰਦੋ ਰਾਣੀ ਧੀ ਪਾਸ ਆਈ, ਆ ਕੇ ਆਖਣ ਲੱਗੀ, ਸੁਣ ਬੇਟੀ ਸੁਲੱਖਣੀ, ਤੇਰੀ ਨਨਾਣ ਨੇ ਤਾਂ ਮੈਨੂੰ ਹੱਥੋਂ ਸ਼ਰਮਿੰਦਿਆਂ ਹੀ ਕਰ ਛੱਡਿਆ, ਮੈਨੂੰ ਕੋਈ ਜਵਾਬ ਹੀ ਨਹੀਂ ਆਇਆ। ਸੁਣ ਬੇਟੀ ਸੁਲੱਖਣੀ, ਤੂੰ ਵੀ ਕੁਝ ਨਿਵ ਕੇ ਚੱਲਿਆ ਕਰ, ਅੱਗੇ ਤੋਂ ਨਿਵ ਕੇ ਚੱਲਿਆ ਕਰ। ਸੁਲੱਖਣੀ ਆਖਿਆ, ਅੰਮਾ ਜੀ, ਮੈਂ ਕੁਝ ਭੁੱਖੀ ਨੰਗੀ ਥੋੜ੍ਹੀ ਰਹਿੰਦੀ ਹਾਂ, ਖਾਣ ਪੀਣ ਨੂੰ ਸਭ ਕੁਝ ਹੈ। ਉਸ ਖੱਤਰੀ ਦੇ ਪੁੱਤਰ ਨੂੰ ਫਿਰ ਖੁਆਰ ਕਿਉਂ ਕਰਦੀ? ਅੱਗੋਂ ਮਾਤਾ ਚੂਣੀ ਆਂਹਦੀ, ਅੰਮਾ ਜੀ, ਮੈਂ ਕਿਆ ਕਰਾਂ, ਉਹ ਮੈਨੂੰ ਬੁਲਾਉਂਦਾ ਹੀ ਨਹੀਂ ਸਿੱਧੇ ਮੂੰਹ, ਔਰ ਮੈਂ ਕਿਸ ਅੱਗੇ ਆਖਾਂ? ਇੰਨਾ ਸੁਣ ਕੇ ਚੰਦੋ ਰਾਣੀ ਬੇਬੇ ਨਾਨਕੀ ਪਾਸ ਫੇਰ ਆਈ, ਆ ਕੇ ਆਖਣ ਲੱਗੀ, ਸੋ ਹੁਣ ਤੇਰੀ ਭਰਜਾਈ ਕਹਿੰਦੀ ਹੈ ਕਿ ਸੁਣੋ ਅੰਮਾ, ਮੈਂ ਕੋਈ ਨੰਗੀ ਭੁੱਖੀ ਨਹੀਂ ਰਹਿੰਦੀ, ਗਹਿਣੇ ਕੱਪੜੇ ਬਹੁਤ ਨੇ, ਪਰ ਮੇਰੇ ਨਾਲ ਸਿੱਧੇ ਮੂੰਹ ਬੋਲਦਾ ਹੀ ਨਹੀਂ। ਪਹਿਲਾਂ ਤਾਂ ਘਰ ਹੀ ਨਹੀਂ ਆਉਣਾ ਮੁਸ਼ਕਲ ਹੈ, ਜੇ ਆਇਆ ਮਹੀਨੇ 2 ਮਹੀਨੇ ਪਿੱਛੋਂ ਤੇ ਬੋਲਦਾ ਨਹੀਂ। ਬੇਬੇ ਨਾਨਕੀ ਆਖਿਆ, ਸੁਣੋ ਮਾਸੀ ਜੀ, ਭਾਬੀ ਦੀ ਤਰ੍ਹਾਂ ਵੀ ਬੁਰੀ ਕਰੜੀ ਹੈ, ਮੈਂ ਕਈ ਵਾਰ ਸੱਦਾ ਘੱਲਦੀ ਹਾਂ, ਆਉਂਦੀ ਨਹੀਂ, ਤੇ ਜੇ ਕਦੀ ਆ ਜੇ ਕੇਹੀ ਆਉਂਦੀ ਲੋਹੀ ਲਾਖੀ ਹੋਈ। ਤੇ ਮੈਂ ਇਹ ਜੀ ਵਿੱਚ ਆਹਨੀ ਆ ਵੀ ਇਹ ਮੈਥੋਂ ਛੋਟੀ ਭਰਜਾਈ ਹੈ, ਜਿਸ ਤਰ੍ਹਾਂ ਰਾਜੀ ਰਵੇ ਉਸੇ ਤਰ੍ਹਾਂ ਹੀ ਰੱਖੀਏ। ਕਿਉਂ ਅਸਾਂ ਗੋਦੀ ਪਾ ਕੇ ਆਂਦੀ ਹੈ, ਖੱਤਰੀਆਂ ਦੀ ਧੀ ਹੈ, ਭਲਾ ਆਪੇ ਸਿਆਣੀ ਹੋ ਜੇਗੀ। ਇਹ ਸਮਝ ਕੇ ਮੈਂ ਅਸਤ ਅਸਤ ਭਾਬੀ ਭਾਬੀ ਪਈ ਆਖਦੀ ਹਾਂ ਤੇ ਇਹਦੇ ਮੂੰਹ ਵੱਲ ਵੇਖਦੀ ਰਹਿੰਦੀ ਹਾਂ। ਇਹਦਾ ਸੁਭਾਅ ਡਾਢਾ ਹੈ। ਇਹ ਗੱਲ ਸੁਣ ਕੇ ਚੰਦੋ ਰਾਣੀ ਆਂਹਦੀ, ਹੇ ਬੱਚੀ ਨਾਨਕੀ, ਘਰ ਵਿੱਚ ਕਮੀ ਕਿਸੇ ਗੱਲ ਦੀ ਨਹੀਂ, ਪਰੰਤੂ ਤੂੰ ਆਪ ਸਿਆਣੀ ਹੈ, ਔਰਤ ਨੂੰ ਦਿਲਾਸਾ ਬਹੁਤ ਜ਼ਰੂਰੀ ਹੈ। ਬੇਬੇ ਨਾਨਕੀ ਆਂਹਦੀ, ਭਲਾ ਮਾਸੀ ਜੀ, ਤੂੰ ਵੀ ਸੱਚੀ ਐ, ਪਰਮੇਸ਼ਰ ਭਲੇ ਕਰੇਗਾ, ਪਰ ਤੂੰ ਵੀ ਧੀ ਦਾ ਦਿਲਾਸਾ ਕਰ, ਸਮਝਾ, ਇਹਦਾ ਸੁਭਾਅ ਐਸਾ ਸਖਤ ਨਹੀਂ ਚਾਹੀਦਾ। ਘਰ ਆਏ ਮਰਦ ਨੂੰ ਹੱਸ ਕੇ ਬਾਤ ਨਾ ਕਰੀਏ ਤਾਂ ਮਰਦ ਦਾ ਚਿੱਤ ਖੁਸ਼ ਨਹੀਂ ਹੁੰਦਾ। ਮਾਸੀ ਜੀ, ਤੂੰ ਜਾਣਦੀ ਹੋਵੇਂਗੀ, ਇਹ ਭਰਾ ਦੀ ਰੱਖਣੀ ਕਰਦੀ, ਭਰਾ ਦੀ ਗੱਲ ਕਰਦੀ, ਪਰ ਮੈਂ ਨਾਨਕ ਜੀ ਨੂੰ ਪਰਮੇਸ਼ਰ ਕਰਕੇ ਜਾਣਦੀ ਹਾਂ। ਤੂੰ ਸੱਤ ਪ੍ਰਤੀਤ ਕਰ ਇਸ ਗੱਲ ਵਿੱਚ, ਫੇਰ ਕੋਈ ਨਹੀਂ। ਪਰ ਭਲਾ ਮਾਸੀ ਜੀ, ਹੁਣ ਤੁਸੀਂ ਜਾਓ, ਪਰਮੇਸ਼ਰ ਨੂੰ ਜੋ ਭਾਵੇਗਾ, ਮੈਂ ਭਾਬੀ ਨੂੰ ਦਿਲਾਸਾ ਦਵਾਵਾਂਗੀ। ਚੰਦੋ ਰਾਣੀ ਗੁਰੂ ਨਾਨਕ ਸਾਹਿਬ ਜੀ ਦੀ ਸੱਸ ਆਪਣੇ ਘਰ ਨੂੰ ਆ ਗਈ। ਇੱਕ ਦਿਨ ਗੁਰੂ ਨਾਨਕ ਜੀ ਜੈ ਰਾਮ ਨੂੰ ਮਿਲਣ ਆਏ। ਬੇਬੇ ਨਾਨਕੀ ਨੂੰ ਆ ਕੇ ਮਿਲੇ। ਬੇਬੇ ਨਾਨਕੀ ਅੱਗੋਂ ਉੱਠ ਖੜ੍ਹੀ ਹੋਈ, ਬੜਾ ਆਦਰ ਕੀਤਾ। ਬੇਬੇ ਜੀ ਆਂਹਦੇ, ਭਾਈ ਜੀ, ਅੱਜ ਮੇਰੇ ਉੱਪਰ ਪਰਮੇਸ਼ਰ ਜੀ ਬਹੁਤ ਮਿਹਰਬਾਨ ਹੋਇਆ, ਜੋ ਤੁਸਾਂ ਮੈਨੂੰ ਦਰਸ਼ਨ ਦਿੱਤਾ। ਗੁਰੂ ਜੀ ਆਂਹਦੇ, ਬੇਬੇ ਜੀ, ਮੈਂ ਤੁਹਾਡਾ ਗੁਲਾਮ ਹਾਂ। ਬੇਬੇ ਨਾਨਕੀ ਆਂਹਦੀ, ਭਾਈ ਜੀ, ਇਹ ਗੱਲ ਤੂੰ ਮੇਰੇ ਤਾਈਂ ਮਤ ਆਖਿਆ ਕਰ, ਇਹ ਗੱਲ ਤੂੰ ਮੇਰੇ ਤਾਈਂ ਮਤ ਆਖਿਆ ਕਰ ਵੀ ਮੈਂ ਤੁਹਾਡਾ ਗੁਲਾਮ ਹਾਂ। ਗੁਰੂ ਨਾਨਕ ਸਾਹਿਬ ਜੀ ਆਂਹਦੇ, ਬੇਬੇ ਜੀ, ਤੂੰ ਵੱਡੀ ਐ। ਬੇਬੇ ਨਾਨਕੀ ਆਂਹਦੀ, ਦਿਨਾਂ 'ਚ ਵੱਡੀ ਆਂ, ਪਰ ਕਰਮਾਂ 'ਚ ਵੱਡੀ ਨਹੀਂ। ਭਾਈ ਜੀ, ਵੱਡਾ ਉਹੀ ਹੈ ਜੋ ਕਰਮਾਂ 'ਚ ਵੱਡਾ ਹੋਵੇ। ਗੁਰੂ ਨਾਨਕ ਜੀ ਆਂਹਦੇ, ਬੇਬੇ ਜੀ, ਇਹ ਬਾਤ ਪਰਮੇਸ਼ਰ ਨੇ ਤੈਨੂੰ ਬੁਝਾਈ ਔਰ ਪਰਮੇਸ਼ਰ ਤੇਰੇ ਉੱਪਰ ਮਿਹਰਬਾਨ ਹੈ। ਬੇਬੇ ਨਾਨਕੀ ਆਂਹਦੀ, ਸੁਣੋ ਭਾਈ ਜੀ, ਪਰਮੇਸ਼ਰ ਮੇਰੇ ਉੱਤੇ ਮਿਹਰਬਾਨ ਤਾਂ ਜਾਣਾਂਗੀ ਜੇ ਤੂੰ ਮੇਰਾ ਆਖਿਆ ਮੰਨੇ। ਗੁਰੂ ਨਾਨਕ ਜੀ ਖੁਸ਼ੀ ਹੋ ਕੇ ਆਂਹਦੇ, ਆਖੋ ਬੇਬੇ ਜੀ, ਜੋ ਕੁਝ ਆਖੇਂਗੀ ਉਹ ਮੰਨਾਂਗਾ। ਤੂੰ ਮੇਰੀ ਵੱਡੀ ਭੈਣ ਹੈ, ਤੇਰਾ ਪਿਛਲੇ ਜਨਮ ਵਿੱਚ ਵੀ ਮੇਰਾ ਭੈਣ ਭਰਾ ਦਾ ਸੰਜੋਗ ਹੁੰਦਾ ਆਇਆ ਔਰ ਹੁਣ ਵੀ ਤੂੰ ਸਾਡੀ ਬਹੁਤ ਸੇਵਾ ਕੀਤੀ ਹੈ। ਸੋ ਤੇਰਾ ਭਾਰ ਸਾਡੇ ਸਿਰ ਉੱਤੇ ਔਰ ਜੋ ਤੂੰ ਆਖੇਂਗੀ ਉਹੀ ਮੰਨਾਂਗਾ। ਬੇਬੇ ਨਾਨਕੀ ਆਂਹਦੀ, ਭਾਈ ਅਸੀਂ ਬਹੁਤ ਸ਼ਰਮਿੰਦੇ ਹੁੰਦੇ ਹਾਂ, ਤੂੰ ਭਾਬੀ ਨੂੰ ਦਿਲਾਸਾ ਨਹੀਂ ਦਿੰਦਾ। ਔਰਤਾਂ ਦਾ ਦਿਲਾਸਾ ਨਹੀਂ ਹੁੰਦਾ ਤਾਂ ਬਹੁਤ ਸ਼ਰਮਿੰਦਿਆਂ ਹੋਵੀਦਾ। ਔਰ ਤੂੰ ਤਾਂ ਸਾਧੂ ਹੈ, ਤੂੰ ਆਪਣੇ ਜੀ 'ਚ ਵਿਚਾਰ ਕੇ ਵੇਖ। ਗੁਰੂ ਨਾਨਕ ਜੀ ਆਂਹਦੇ, ਬੇਬੇ ਜੀ, ਉਹ ਕਿਸੇ ਗੱਲੋਂ ਭੁੱਖੀ ਰਹਿੰਦੀ? ਬੇਬੇ ਨਾਨਕੀ ਆਂਹਦੀ, ਭਾਈ ਜੀ, ਵਿਰਵੀ ਕਿਉਂ ਰਹੇ, ਜੋ ਸਭ ਪਰਮੇਸ਼ਰ ਦਾ ਦਿੱਤਾ ਹੋਇਆ ਹਾਜ਼ਰ ਹੈ, ਪਰ ਇੱਕ ਮੂੰਹ ਦਾ ਦਿਲਾਸਾ ਸਾਰੀਆਂ ਗੱਲਾਂ ਨਾਲੋਂ ਔਰਤ ਦੀ ਜਾਤ ਨੂੰ ਵੱਡਾ ਹੈ। ਫੇਰ ਗੁਰੂ ਨਾਨਕ ਜੀ ਆਂਹਦੇ, ਸੁਣ ਬੇਬੇ, ਤੂੰ ਇਹ ਗੱਲ ਦਾ ਮਨ ਤੇ ਸੰਤੋਖ ਕਰ, ਜੋ ਕੁਝ ਤੂੰ ਆਖੇਂਗੀ ਸੋਈ ਮੈਂ ਕਰਾਂਗਾ। ਹੁਣ ਤੂੰ ਇਹ ਗੱਲ ਛੱਡ ਦੇ, ਕੋਈ ਹੋਰ ਗੱਲ ਕਰ। ਬੇਬੇ ਨਾਨਕੀ ਜੀ ਆਖਿਆ, ਸੁਣੋ ਭਾਈ ਜੀ, ਮੇਰੇ ਮਨ ਤਾਂ ਇਹ ਗੱਲ ਹੈ ਜੋ ਤੇਰੀ ਔਲਾਦ ਦੇਖਾਂ ਅਤੇ ਆਪਣੇ ਕੁੱਛੜ ਖਿਡਾਵਾਂ। ਗੁਰੂ ਨਾਨਕ ਜੀ ਆਖਿਆ, ਭਲਾ ਬੇਬੇ ਜੀ, ਜੋ ਕੁਝ ਤੂੰ ਮੰਗਦੀ ਐ ਉਹ ਵੀ ਹੋ ਜਾਏਗਾ। ਇਹ ਬਾਤ ਆਖ ਕੇ ਗੁਰੂ ਨਾਨਕ ਜੀ ਉੱਥੋਂ ਚਲੇ ਗਏ। ਫਿਰ ਗੁਰੂ ਨਾਨਕ ਜੀ ਆਪ ਵੀ ਲੱਗੇ ਘਰੇ ਵਾਸ ਕਰਨ। ਇਸ ਤਰ੍ਹਾਂ ਮਹਾਰਾਜ ਜੀ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਕਰਦੇ।